ਦੋਸਤੋ, ਜਿਵੇਂ ਕਿ ਆਪਾਂ ਅਕਸਰ ਦੇਖਦੇ ਹਾਂ, ਪੰਜਾਬ ਦੇ ਜਿਹੜੇ ਨੌਜਵਾਨ ਹੈ ਲੱਖਾਂ ਰੁਪਇਆ ਖਰਚ ਕਰਕੇ ਵਿਦੇਸ਼ਾਂ ਵੱਲ ਜਿਹੜਾ ਪੈਸਾ ਕਮਾਉਣ ਜਾਂਦੇ ਆ, ਸਟੱਡੀ ਕਰਨ ਜਾਂਦੇ ਆ। ਅੱਜ ਤੁਹਾਨੂੰ ਇਸ ਤਰ੍ਹਾਂ ਦੇ ਨੌਜਵਾਨ ਨਾਲ ਮਿਲਾਨ ਜਾ ਰਹੇ ਹਾਂ ਜੋ ਕੈਨੇਡਾ ਦੀ ਪੀਆਰ ਹੋਣ ਦੇ ਬਾਵਜੂਦ ਬਠਿੰਡਾ ਚ ਆ ਕੇ ਉਹਨਾਂ ਨੇ ਆਪਣਾ ਰੈਸਟੋਰੈਂਟ ਖੋਲ੍ਹਿਆ। ਸਾਡੇ ਨਾਲ ਇੰਦਰ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਭਾਜੀ, ਕੀ ਹਾਲ?
ਭਾਜੀ, ਲੋਕ ਇੰਨਾ ਪੈਸਾ ਖਰਚ ਕਰਕੇ ਵਿਦੇਸ਼ਾਂ 'ਚ ਜਾਂਦੇ ਆ ਪੈਸਾ ਕਮਾਉਣ, ਸਟੱਡੀ ਕਰਨ, ਪਰ ਤੁਸੀਂ ਕੈਨੇਡਾ ਦੀ ਪੀਆਰ ਹੋਣ ਦੇ ਬਾਵਜੂਦ ਤੁਸੀਂ ਬਠਿੰਡਾ ਚ ਆ ਕੇ ਰੈਸਟੋਰੈਂਟ ਖੋਲ੍ਹਿਆ, ਕੀ ਕਹਿਣਾ ਚਾਹੋਗੇ?
ਭਾਜੀ, ਆਪਣਾ ਆਪਣਾ ਸਾਰਿਆਂ ਦਾ ਸ਼ੌਂਕ ਹੈ ਜੀ। ਬਾਹਰ ਜਾਣਾ ਕੋਈ ਵੱਡੀ ਗੱਲ ਨਹੀਂ ਹੈ। ਬਾਹਰ ਜਾਣਾ, ਬਾਹਰ ਜਾ ਕੇ ਰਹਿਣਾ ਵੀ ਠੀਕ ਹੈ। ਹਰ ਇੱਕ ਦਾ ਆਪਦਾ ਆਪਦਾ ਡ੍ਰੀਮ ਆ, ਆਪਦਾ ਆਪਦਾ ਪੈਸ਼ਨ ਹੈ। ਬਾਹਰ ਜਾਣਾ ਵਧੀਆ ਗੱਲ ਹੈ, ਬਾਹਰ ਜਾਓ, ਉੱਥੇ ਰਹੋ, ਜਿੱਦਾਂ ਆਪਦਾ ਸੈਟਲ ਡਾਊਨ ਉੱਥੇ ਹੋਣਾ ਉੱਥੇ ਹੋ ਜਾਓ। ਮੇਰਾ ਪਲੈਨਿੰਗ ਸੀਗੀ ਕਿ ਇੰਡੀਆ ਆ ਕੇ ਕੰਮ ਸਿੱਖ ਕੇ ਕੈਨੇਡਾ ਤੋਂ ਇੱਥੇ ਆ ਕੇ ਆਪਦਾ ਕੁਛ ਕੰਪਨੀ ਸਟਾਰਟ ਕਰਨੀ ਹੈ, ਆਪਦਾ ਬ੍ਰਾਂਡ ਸਟਾਰਟ ਕਰਨਾ ਹੈ, ਤਾਂ ਉਹ ਬਸ ਸੁਪਨਾ ਪੂਰਾ ਕਰ ਰਹੇ ਹਾਂ।
ਅੱਛਾ ਇੰਦਰ ਜੀ, ਜੇ ਗੱਲ ਕਰੀਏ ਉੱਥੇ ਕਿੰਨਾ ਸਮਾਂ ਤੁਸੀਂ ਕੰਮ ਕੀਤਾ ਹੈਗਾ, ਕਿੰਨਾ ਸਮਾਂ ਰਹੇ ਹੋ ਉੱਥੇ?
ਉੱਥੇ ਛੇ ਸਾਲ ਰਹੇ ਹਾਂ। ਛੇ ਸਾਲ ਵਿੱਚ ਸਟਾਰਟਿੰਗ ਤੋਂ ਫੂਡ ਇੰਡਸਟਰੀ 'ਚ ਰਹੇ ਹਾਂ। ਸਟਾਰਟਿੰਗ ਪਹਿਲਾਂ ਬਿਲਕੁਲ ਬੇਸਿਕ ਜੌਬ ਤੋਂ ਸਟਾਰਟ ਕੀਤੀ ਹੈ, ਬਾਅਦ 'ਚ ਹੌਲੀ ਹੌਲੀ ਪ੍ਰਮੋਸ਼ਨ ਹੁੰਦੀ ਗਈ, ਤਾਂ ਨਾਲ ਨਾਲ ਕੰਮ ਸਿੱਖਦੇ ਗਏ।
ਅਹ ਇੰਦਰ ਜੀ, ਜੇ ਗੱਲ ਕਰੀਏ ਤੁਸੀਂ ਇਹਦਾ ਕੋਈ ਡਿਪਲੋਮਾ ਜਾਂ ਡਿਗਰੀ ਵੀ ਕੀਤੀ ਹੈ?
ਨਹੀਂ, ਮੈਂ ਫੂਡ ਫੂਡ ਆਪਣਾ ਕੁਲਿਨਰੀ ਸਕਿੱਲਸ ਦਾ ਕੋਈ ਅਹ, ਨਹੀਂ ਕੀਤਾ। ਮੈਂ ਜੌਬ ਉਹਦੇ ਵਿੱਚ ਮੈਂ ਜੌਬ ਕੀਤੀ, ਸੌਰੀ, ਫੂਡ ਇੰਡਸਟਰੀ ਵੀ ਜੌਬ ਕੀਤੀ ਹੈ। ਜੋ ਮੈਂ ਸਟੱਡੀ ਕੀਤੀ ਹੈ ਉਹ ਬਿਜ਼ਨਸ ਮੈਨੇਜਮੈਂਟ ਦੀ ਸੀਗੀ, ਤਾਂ ਹੁਣ ਇਸੇ ਕਰਕੇ ਮੈਂ ਜੋ ਬਿਜ਼ਨਸ ਕਰ ਰਿਹਾ, ਮੈਂ ਫੂਡ ਇੰਡਸਟਰੀ ਜੋ ਐਕਸਪੀਰੀਅੰਸ ਕੀਤਾ ਤਾਂ ਉਹ ਦੋਨਾਂ ਦਾ ਕਰ ਰਿਹਾ।
ਅੱਛਾ, ਬਠਿੰਡਾ ਚ ਆ ਕੇ ਰੈਸਟੋਰੈਂਟ ਖੋਲ੍ਹਿਆ ਹੈਗਾ, ਕਿਸ ਤਰ੍ਹਾਂ ਦਾ ਲੋਕਾਂ ਦਾ ਰਿਸਪੌਂਸ ਮਿਲ ਰਿਹਾ?
ਰਿਸਪੌਂਸ ਅੱਛਾ ਮਿਲ ਰਿਹਾ ਜੀ। ਇਹ ਸਟਾਰਟਿੰਗ ਹੈ ਬਿਜ਼ਨਸ ਦੀ, ਤਾਂ ਜਿੱਦਾਂ ਦਾ ਆਪਾਂ ਟੇਸਟ ਦੇ ਰਹੇ ਹਾਂ, ਜੋ ਆਪਾਂ ਨਵੀਂ ਰੈਸਪੀ ਲੈ ਕੇ ਆ ਰਹੇ ਹਾਂ, ਖੁਦ ਦੇ ਸੌਸ ਤੇ ਮਸਾਲੇ ਲੈ ਕੇ ਆ ਰਹੇ ਹਾਂ, ਉਹ ਲੋਕਾਂ ਨੂੰ ਪਸੰਦ ਆ ਰਿਹਾ। ਹੌਲੀ ਹੌਲੀ ਟੇਸਟ ਪਹੁੰਚ ਰਿਹਾ, ਜਿੱਦਾਂ ਦਾ ਟੇਸਟ ਪਹੁੰਚ ਰਿਹਾ ਲੋਕ ਦੁਬਾਰਾ ਆ ਕੇ ਵਿਜ਼ਿਟ ਕਰ ਰਹੇ ਆ। ਬਾਕੀ ਆਪਾਂ ਟਰਾਈ ਕਰਦੇ ਰਹਿੰਦੇ ਹਾਂ ਕੁਛ ਨਾ ਕੁਛ ਆਪਾਂ ਨਵਾਂ ਲੈ ਕੇ ਆਉਂਦੇ ਰਹੀਏ ਮਾਰਕੀਟ 'ਚ। ਜਿੱਦਾਂ ਪਹਿਲਾਂ ਆਪਣੇ ਕੋਲ ਸਿਰਫ ਸੈਂਡਵਿਚ ਸੀ, ਗ੍ਰਿਲਡ ਸੈਂਡਵਿਚ ਸੀ ਤੇ ਇੱਕ ਦੋ ਆਈਟਮਾਂ ਹੋਰ ਸੀਗੀਆਂ। ਹੁਣ ਆਪਾਂ ਹੁਣ ਹੋਰ ਐਕਸਪੈਂਡ ਕਰ ਰਹੇ ਹਾਂ ਮੈਨਿਊ ਨੂੰ, ਤਾਂ ਹੁਣ ਆਪਾਂ ਚਾਈਨੀਜ਼ ਵੀ ਐਡ ਕਰ ਰਹੇ ਹਾਂ। ਤਾਂ ਜਿੱਦਾਂ ਦਾ ਡਿਮਾਂਡ ਆ ਰਹੀ ਆਪਾਂ ਉਸ ਅਕੋਰਡਿੰਗ ਆਪਾਂ ਚੇਂਜ ਕਰ ਰਹੇ ਹਾਂ, ਤਾਂ ਨਵਾਂ ਕੋਈ ਮੈਨਿਊ ਲੈ ਕੇ ਆ ਰਹੇ ਹਾਂ, ਪ੍ਰਾਈਸਿੰਗ ਦੇਖ ਰਹੇ ਹਾਂ, ਰੈਸਪੀ ਦੇਖ ਰਹੇ ਹਾਂ, ਜਿੱਦਾਂ ਦਾ ਵੀ ਆਪਾਂ ਕਿਵੇਂ ਨਾ ਕਿਵੇਂ ਅਪਗ੍ਰੇਡ ਇੰਪਰੂਵ ਕਰ ਰਹੇ ਹਾਂ।
ਅਹ ਇੰਦਰ ਜੀ, ਜੇ ਗੱਲ ਕਰੀਏ, ਦੇਖੋ ਲੋਕ ਉੱਥੇ ਰਹਿਣਾ ਪਸੰਦ ਕਰਦੇ ਆ ਵਿਦੇਸ਼ਾਂ 'ਚ, ਪਰ ਤੁਸੀਂ ਉੱਥੇ ਪੀਆਰ ਸੀਗੇ, ਤੁਸੀਂ ਬਠਿੰਡਾ ਚ ਆਏ ਹੋ, ਪੰਜਾਬ ਦੇ ਬਠਿੰਡਾ ਚ ਆਏ ਹੋ, ਕੀ ਸੋਚਿਆ?
ਦੇਖੋ, ਜੋ ਬਠਿੰਡਾ ਸ਼ਹਿਰ ਹੈ, ਇਹ ਖੁਦ ਦਾ ਇੱਥੇ ਮੈਂ ਜੰਮਿਆ ਪਲਿਆ, ਤਾਂ ਮੇਰਾ ਜੋ ਕਿੰਨੇ ਸਾਲ ਮੈਂ ਆਪਦੇ ਲਾਈਫ ਦੇ ਇੱਥੇ ਹੀ ਸਪੈਂਡ ਕੀਤੇ ਹੈ। ਤਾਂ ਹਾਂ, ਕੈਨੇਡਾ ਰਹੇ ਹਾਂ, ਉੱਥੇ ਬਹੁਤ ਸੋਚ ਕੇ ਗਈ ਸੀ ਕਿ ਆਹ ਕਰਨਾ, ਆਹ ਕਰਨਾ, ਇੰਨਾ ਪੈਸਾ ਕਮਾਉਣਾ, ਇੱਦਾਂ ਸੈਟਿੰਗ ਹੋਣੀ ਹੈ। ਬਟ ਜੋ ਮੇਰਾ ਪਲਾਨ ਸੀ, ਬਾਅਦ 'ਚ ਮੇਰਾ ਪਲਾਨ ਜਿੱਦਾਂ ਬਣਿਆ ਕਿ ਖੁਦ ਦਾ ਜੋ ਬ੍ਰਾਂਡ ਸਟਾਰਟ ਕਰਨਾ, ਖੁਦ ਦੀ ਕੰਪਨੀ ਸਟਾਰਟ ਕਰਨੀ ਹੈ, ਤਾਂ ਉਹ ਚੇਂਜ ਹੋ ਗਿਆ। ਤਾਂ ਫਿਰ ਮੈਂ ਉਰੇ ਆ ਕੇ ਸੋਚਿਆ ਕਿ ਉਰੇ ਹੁਣ ਛੋਟੇ ਸਕੇਲ ਤੋਂ ਸਟਾਰਟ ਕਰੀਏ, ਬਠਿੰਡਾ ਸ਼ਹਿਰ 'ਚ ਆ ਕੇ ਦੇਖੀਏ ਤਾਂ ਬਠਿੰਡਾ ਸ਼ਹਿਰ ਦੇ ਵਿੱਚ ਵੀ ਕਾਫੀ ਪੋਟੈਂਸ਼ੀਅਲ ਹੈ, ਕਾਫੀ ਇੰਪਰੂਵ ਹੋ ਸਕਦਾ, ਕਾਫੀ ਹੋਰ ਡਿਵੈਲਪ ਹੋ ਵੀ ਰਿਹਾ ਤੇ ਹੋਊਗਾ ਵੀ, ਤਾਂ ਉਰੇ ਚਾਂਸ ਹੈ ਜ਼ਿਆਦਾ ਗਰੋ ਕਰਨ ਦੇ ਬਿਜ਼ਨਸ ਦੇ ਵੀ ਤੇ ਖੁਦ ਦੇ ਵੀ।
ਅੱਛਾ, ਜੇ ਗੱਲ ਕਰੀਏ ਇੰਦਰ ਜੀ, ਕੈਨੇਡਾ 'ਚ ਕਿੰਨਾ ਕੁ ਸਟਰਗਲ ਕਰਨਾ ਪਿਆ ਤੁਹਾਨੂੰ?
ਸਟਰਗਲ ਸਟਾਰਟਿੰਗ ਸਟਰਗਲ ਨਹੀਂ, ਹਾਰਡ ਵਰਕ ਹੈ। ਸਟਰਗਲ ਦੇਖੋ ਜੀ ਹਰ ਇੱਕ ਥਾਂ ਤੇ ਹੈ, ਉਹਨੂੰ ਆਪਾਂ ਸਟਰਗਲ ਨਹੀਂ ਕਹਿੰਦੇ, ਉਹਨੂੰ ਹਾਰਡ ਵਰਕ ਕਹਿ ਸਕਦੇ ਹਾਂ ਕਿ ਹਾਰਡ ਵਰਕ ਕਰਨਾ ਪੈਂਦਾ ਕੋਈ ਵੀ ਕਿਸੇ ਚੀਜ਼ ਨੂੰ ਸਿੱਖਣਾ ਹੈ ਜਾਂ ਕਿਸੇ ਚੀਜ਼ ਤੇ ਕਿਸੇ ਜਗ੍ਹਾ ਤੇ ਪਹੁੰਚਣਾ ਹੈ ਤਾਂ ਹਾਰਡ ਵਰਕ ਹੈ। ਹੁਣ ਉਹਦੇ ਬਿਜ਼ਨਸ ਵਿੱਚ ਵੀ ਆਪਦਾ ਹਾਰਡ ਵਰਕ ਕਰ ਰਹੇ ਹਾਂ, ਮੈਕਸੀਮਮ ਆਪਦਾ ਇਨਪੁਟ ਦੇ ਰਹੇ ਹਾਂ, ਟਾਈਮ ਲਾ ਰਹੇ ਹਾਂ, ਇਹਨੂੰ ਇੰਪਰੂਵ ਕਰ ਰਹੇ ਹਾਂ, ਤਾਂ ਹਾਰਡ ਵਰਕ ਹੈ ਜੀ, ਸਟਰਗਲ ਕਿਤੇ ਨਹੀਂ ਹੈਗਾ।
ਘਰ ਦੇ ਲੱਖਾਂ ਰੁਪਇਆ ਲਗਾ ਕੇ ਵਿਦੇਸ਼ 'ਚ ਭੇਜਦੇ ਹੈਗੇ ਆਪਣੇ ਬੱਚਿਆਂ ਨੂੰ, ਤੇ ਘਰਦਿਆਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਹੈ ਵੀ ਤੁਸੀਂ ਤੁਹਾਨੂੰ ਉੱਥੇ ਲੱਖਾਂ ਰੁਪਇਆ ਲਗਾ ਕੇ ਭੇਜਿਆ ਸੀਗਾ, ਵੀ ਤੁਸੀਂ ਉੱਥੋਂ ਛੱਡ ਕੇ ਬਠਿੰਡਾ 'ਚ ਆ ਗਏ?
ਨਹੀਂ, ਘਰਦਿਆਂ ਦੇਖੋ ਜੀ ਰਿਸਪੌਂਸ ਤਾਂ ਇਹੀ ਸੀਗਾ ਕਿ ਉੱਥੇ ਹਾਂ ਛੇ ਸਾਲ ਆ ਰਹੇ, ਹੁਣ ਉਹਦੇ ਸਾਰੀ ਸੈਟਿੰਗ ਕੀਤੀ ਹੋਈ ਹੈ, ਵਧੀਆ ਜੋਬ ਕਰ ਰਹੇ ਆ, ਤਾਂ ਉੱਥੇ ਰਹਿ। ਤਾਂ ਬਾਕੀ ਮੇਰਾ ਜੋ ਵੱਡਾ ਬ੍ਰਦਰ ਉਹ ਵੀ ਕੈਨੇਡਾ ਹੀ ਹੈ, ਤਾਂ ਹੁਣ ਥੋੜ੍ਹੀ ਦੇਰ ਵਾਸਤੇ ਆਇਆ ਹੋਇਆ। ਤਾਂ ਮੇਰਾ ਪਲਾਨ ਸੀ ਕਿ ਬਠਿੰਡਾ ਸ਼ਹਿਰ ਵਿੱਚ ਕਿ ਦੇਖ ਰਿਹਾ ਮੈਂ ਕਾਫੀ ਦੇਰ ਤੋਂ ਕਿ ਹਾਂ ਕਾਫੀ ਚੇਂਜਸ ਆਏ ਆ ਜਦੋਂ ਦਾ ਮੈਂ ਕੈਨੇਡਾ ਗਿਆ, ਤਾਂ ਕਾਫੀ ਡਿਵੈਲਪ ਹੋ ਰਿਹਾ, ਗਰੋ ਕਰ ਰਿਹਾ, ਕਾਫੀ ਹੋਰ ਬਾਹਰਲੀ ਕੰਪਨੀ ਵੀ ਆ ਰਹੀਆਂ। ਤਾਂ ਹੁਣ ਜੇ ਬਾਹਰ ਕੰਟਰੀ ਜਿਹੜੀ ਬਾਹਰਲੀਆਂ ਫਰੈਂਚਾਈਜ਼ੀ ਹੈਗੀ ਉਹ ਇੰਡੀਆ ਆ ਕੇ ਬਠਿੰਡਾ ਚੂਜ਼ ਕਰ ਰਿਹਾ, ਤਾਂ ਖੁਦ ਦਾ ਵੀ ਬ੍ਰਾਂਡ ਬਣ ਸਕਦਾ।
ਵੀ ਤੁਹਾਡੇ ਕਹਿਣ ਦਾ ਮੀਨਸ ਹੈਗਾ ਘਰਦਿਆਂ ਦੀ ਤੁਹਾਨੂੰ ਫੁੱਲੀ ਸਪੋਰਟ ਰਹੀ ਹਮੇਸ਼ਾ।
ਹੁਣ ਬਿਲਕੁਲ ਸਪੋਰਟ ਹੈ ਜੀ, ਹੁਣ ਘਰਦੇ ਕਹਿੰਦੇ ਜਿੱਦਾਂ ਤੈਨੂੰ ਲੱਗਦਾ ਉਵੇਂ ਕਰ, ਆਪਾਂ ਜੋ ਵੀ ਮੈਕਸੀਮਮ ਆਪਦਾ ਕਰਨਾ ਇਨਪੁਟ ਦਿਓ, ਜਿੱਦਾਂ ਦਾ ਵੀ ਆ ਕਿ ਚਾਂਸ ਹੈ, ਬਠਿੰਡਾ ਸ਼ਹਿਰ ਹੈ, ਕੈਪੇਬਿਲਿਟੀ ਹੈ ਬਠਿੰਡਾ ਸ਼ਹਿਰ ਵਿੱਚ।
ਕੀ ਲੱਗਦਾ ਤੁਹਾਨੂੰ ਤੁਸੀਂ ਇੱਥੇ ਕਾਮਯਾਬ ਹੋ ਪਾਓਗੇ?
ਬਿਲਕੁਲ ਜੀ ਹੋਵਾਂਗੇ ਜੀ, ਆਪਦੀ ਪੂਰੀ ਮਿਹਨਤ ਚੱਲੀ ਜਾਂਦੀ ਹੈ, ਜਿੰਨਾ ਇੰਪਰੂਵਮੈਂਟ ਹੋ ਸਕਦੀ ਹੈ ਓਨਾ ਕਰ ਰਹੇ ਹਾਂ। ਕੰਪੀਟੀਸ਼ਨ ਹੈ, ਕਰ ਰਹੇ ਹਾਂ, ਪੂਰਾ ਕੱਟ ਥਰੋਟ ਕੰਪੀਟੀਸ਼ਨ ਕਰ ਰਹੇ ਹਾਂ, ਜਿੰਨਾ ਮੈਕਸੀਮਮ ਹੋ ਸਕਦਾ ਕਰਾਂਗੇ ਜੀ, ਪਰ ਚਾਂਸਸ ਹੈ ਜੀ ਪੂਰਾ ਗਰੋ ਹੋਊਗਾ, ਬਠਿੰਡਾ ਸ਼ਹਿਰ ਹੈ, ਕੈਪੇਬਿਲਿਟੀ ਹੈ ਗਰੋ ਕਰਨ ਦੀ।
ਪੰਜਾਬ ਦੇ ਨੌਜਵਾਨਾਂ ਨੂੰ ਜਿਹੜੇ ਵਿਦੇਸ਼ਾਂ 'ਚ ਪੈਸਾ ਕਮਾਉਣ ਜਾਂਦੇ ਆ, ਸਟੱਡੀ ਕਰਨ ਜਾਂਦੇ ਹੈਗੇ ਆ, ਤੁਸੀਂ ਬਠਿੰਡਾ 'ਚ ਆ ਕੇ ਕੰਮ ਸ਼ੁਰੂ ਕੀਤਾ ਹੈਗਾ ਦੁਬਾਰਾ ਕੈਨੇਡਾ ਦੀ ਪੀਆਰ ਹੋਣ ਦੇ ਬਾਵਜੂਦ, ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਸੇਜ ਇਹੀ ਹੈ ਕਿ ਹਰ ਇੱਕ ਦਾ ਆਪਣਾ ਆਪਣਾ ਜੋ ਪਲਾਨ ਹੈ, ਆਪਦੀ ਆਪਦੀ ਸੁਪਨਾ ਹੈ ਕਿ ਬਾਹਰ ਜਾਣਾ ਹੈ ਜਾਂ ਉਰੇ ਰਹਿਣਾ ਜਾਂ ਬਿਜ਼ਨਸ ਕਰਨਾ ਹੈ, ਜੋਬ ਕਰਨੀ ਹੈ। ਮੇਰਾ ਸੀ ਹਾਂ ਕਿ ਪਹਿਲਾਂ ਡ੍ਰੀਮ ਸੀਗਾ ਕਿ ਬਾਹਰ ਜਾਣਾ ਹੈ, ਉੱਥੇ ਸੈਟਲ ਡਾਊਨ ਹੋਣਾ ਹੈ। ਪਲਾਨ ਚੇਂਜ ਹੋਇਆ ਕਿ ਹਾਂ ਜੋ ਐਕਸਪੀਰੀਅੰਸ ਲੈਣਾ ਸੀ ਜਾਂ ਜਿੰਨਾ ਸਿੱਖ ਰਹੇ ਹਾਂ ਨਾਲ ਨਾਲ ਸਿੱਖ ਰਹੇ ਹਾਂ, ਬਟ ਹੁਣ ਖੁਦ ਦਾ ਕੰਮ ਸ਼ੁਰੂ ਕਰਨਾ, ਖੁਦ ਦਾ ਬਿਜ਼ਨਸ ਸ਼ੁਰੂ ਕਰਨਾ ਹੈ। ਤਾਂ ਉਹ ਪਲਾਨ ਸੀ ਕਿ ਇੰਡੀਆ ਹੀ ਕਰੀਏ, ਇੰਡੀਆ ਵਿੱਚ ਜ਼ਿਆਦਾ ਚਾਂਸ ਹੈ ਕਿਉਂਕਿ ਡਿਵੈਲਪਿੰਗ ਕੰਟਰੀ ਹੈਗੀ ਹੈ, ਉਤੋਂ ਸ਼ਹਿਰ ਵੀ ਬਠਿੰਡਾ ਸ਼ਹਿਰ ਡਿਵੈਲਪਿੰਗ ਸ਼ਹਿਰ ਹੈ, ਡਿਵੈਲਪ ਕਰ ਰਿਹਾ ਹੈ, ਤਾਂ ਚਾਂਸਸ ਹੈ ਕਿ ਉਰੇ ਗਰੋ ਹੋਊਗਾ। ਤਾਂ ਮੈਸੇਜ ਇਹ ਹੈ ਕਿ ਜਿਨ੍ਹਾਂ ਨੇ ਬਾਹਰ ਜਾਣਾ ਚਾਹੁੰਦੇ ਆ ਜ਼ਰੂਰ ਬਾਹਰ ਜਾਓ, ਵਧੀਆ ਕੰਟਰੀ ਹੈ, ਕਿਸੇ ਵੀ ਕੰਟਰੀ ਜਾਓ, ਉੱਥੇ ਰਹੋ, ਉੱਥੇ ਤੁਹਾਨੂੰ ਜੋ ਬਰੋਡ ਮਾਰਕੀਟ ਹੈ, ਕੰਪਨੀ ਹੈ, ਬਿਜ਼ਨਸ ਹੈ, ਤੁਹਾਨੂੰ ਕਾਫੀ ਕੁਝ ਸਿੱਖਣ ਨੂੰ ਮਿਲੂਗਾ। ਜਾਓ, ਜੇ ਤੁਹਾਡਾ ਉੱਥੇ ਡ੍ਰੀਮ ਹੈ, ਉੱਥੇ ਰਹਿਣਾ ਚਾਹੁੰਦੇ ਹੋ, ਉੱਥੇ ਰਹੋ। ਬਟ ਜੇ ਤੁਸੀਂ ਇੰਡੀਆ ਆ ਕੇ ਵਾਪਿਸ ਆ ਕੇ ਖੁਦ ਦਾ ਕੁਝ ਬਿਜ਼ਨਸ ਸ਼ੁਰੂ ਕਰ ਰਹੇ ਹੋ, ਖੁਦ ਉਸ ਐਕਸਪੀਰੀਅੰਸ ਨੂੰ ਇੰਡੀਆ ਆ ਕੇ ਯੂਜ਼ ਕਰ ਰਹੇ ਹੋ, ਤਾਂ ਜ਼ਿਆਦਾ ਵੈਲ ਐਂਡ ਗੁੱਡ ਹੈ।
ਕੀ ਲੱਗਦਾ ਹੈ ਪੰਜਾਬ ਦੇ ਨੌਜਵਾਨ ਇੰਨੇ ਲੱਖਾਂ ਰੁਪਇਆ ਲਾ ਕੇ ਵਿਦੇਸ਼ਾਂ 'ਚ ਜਾਂਦੇ ਆ ਪੈਸਾ ਕਮਾਉਣ, ਤੇ ਉਰੇ ਰਹਿ ਕੇ ਵੀ ਉਹ ਪੈਸਾ ਇੱਥੇ ਲਾ ਕੇ ਆਪਣੇ ਬਿਜ਼ਨਸ 'ਚ ਇੱਥੋਂ ਵੀ ਬਹੁਤ ਪੈਸਾ ਕਮਾਇਆ ਜਾ ਸਕਦਾ ਹੈ?
ਹੋ ਸਕਦਾ ਹੈ ਜੀ, ਬਟ ਗੱਲ ਆ ਕੇ ਉਹੀ ਹੈ ਕਿ ਆਪਦੀ ਪਲੈਨਿੰਗ ਤੇ ਹੈ। ਬਾਹਰ ਸਾਰੇ ਪੈਸੇ ਕਮਾਉਣ ਨਹੀਂ ਜਾਂਦੇ, ਬਾਹਰ ਕਈ ਸਟੱਡੀ ਕਰਨ ਵੀ ਜਾਂਦੇ ਆ, ਉੱਥੇ ਸਿੱਖਣ ਵੀ ਜਾਂਦੇ ਆ। ਹੁਣ ਮੈਂ ਪੜ੍ਹਨ ਵੀ ਗਿਆ ਸੀ, ਸਿੱਖਣ ਵੀ ਗਿਆ ਸੀ, ਪੈਸੇ ਵੀ ਕਮਾਉਣ ਗਿਆ ਸੀ, ਬਟ ਆਪਾਂ ਪੜ੍ਹੇ, ਸਿੱਖੇ, ਪੈਸੇ ਜਿੰਨਾ ਹੋ ਸਕਿਆ ਉਹਨਾਂ ਕਮਾਏ, ਜਿੰਨਾ ਸਿੱਖਿਆ ਗਿਆ ਸਿੱਖਿਆ। ਤਾਂ ਹੁਣ ਸੀਗਾ ਕਿ ਟਾਈਮ ਜਿੱਦਾਂ ਲੰਘ ਰਿਹਾ, ਤਾਂ ਹੁਣ ਖੁਦ ਦਾ ਇੰਡੀਆ ਕੇ ਸ਼ੁਰੂ ਕਰੀਏ। ਤਾਂ ਜਿਨ੍ਹਾਂ ਨੇ ਉਰੇ ਰਹਿ ਕੇ ਇਨਵੈਸਟ ਕਰਨਾ, ਉਰੇ ਰਹਿ ਕੇ ਕੁਝ ਕਰਨਾ, ਤਾਂ ਉਰੇ ਵੀ ਕਰ ਸਕਦੇ, ਉਰੇ ਵੀ ਚਾਂਸਸ ਹੈਗੇ ਆ। ਜ਼ਰੂਰੀ ਨਹੀਂ ਕਿ ਕੈਨੇਡਾ, ਅਮਰੀਕਾ, ਬਾਹਰ ਕੰਟਰੀ ਜਾ ਕੇ ਹੀ ਕਰਨਾ।
ਬਿਲਕੁਲ ਜੀ ਬਿਲਕੁਲ। ਇਹ ਸੀ ਇੰਦਰ, ਜੋ ਕੈਨੇਡਾ ਦੀ ਪੀਆਰ ਹੋਣ ਦੇ ਬਾਵਜੂਦ ਬਠਿੰਡਾ 'ਚ ਇੱਥੇ ਇਹਨਾਂ ਨੇ ਰੈਸਟੋਰੈਂਟ ਖੋਲ੍ਹਿਆ ਅਤੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਪੰਜਾਬ ਵਿੱਚ ਰਹਿ ਕੇ ਵੀ ਵਧੀਆ ਇਨਵੈਸਟਮੈਂਟ ਕਰਕੇ ਤੇ ਵਧੀਆ ਪੈਸਾ ਜਿਹੜਾ ਕਮਾਇਆ ਜਾ ਸਕਦਾ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।